ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਕੋਈ ਵੀ ਰੈਮੇਡੀ ਦੀ ਵੀਡੀਓ ਨਹੀਂ ਪਾ ਰਹੇ, ਤੇ ਇਸ ਕਰਕੇ ਆਪਾਂ ਤੁਹਾਨੂੰ ਦੱਸ ਦਿੰਨੇ ਆ ਪਹਿਲਾਂ ਹੀ। ਤੇ ਆਪਾਂ ਨਾ ਸੂਟਾਂ ਦੀ ਵੀਡੀਓ ਲਾ ਦਾਂਗੇ, ਤੇ ਸੂਟਾਂ ਦੀ ਵੀਡੀਓ ਤੁਸੀਂ ਦੇਖਿਓ। ਤੇ ਮਲ cotton ਦੇ ਸੂਟ ਆ ਦੁਪੱਟੇ ਵਾਲੇ, ਤੇ ਤੁਸੀਂ ਦੇਖ ਲਿਓ। ਜੇ ਤੁਹਾਨੂੰ ਕਿਸੇ ਨੂੰ ਵੀ ਕੋਈ ਵੀ ਸੂਟ ਵਧੀਆ ਲੱਗਦਾ ਹੈ, ਤੁਸੀਂ ਆਪਾਂ ਨੂੰ ਆਰਡਰ ਕਰ ਸਕਦੇ ਹੋ, ਤੇ ਆਪਾਂ ਤੁਹਾਨੂੰ ਸੂਟ ਕੋਰੀਅਰ ਕਰਵਾ ਦਾਂਗੇ। ਤੇ ਤੁਸੀਂ ਜ਼ਰੂਰ ਸਪੋਰਟ ਕਰਿਓ ਆਪਾਂ ਨੂੰ, ਜਿਵੇਂ ਕਿ ਤੁਸੀਂ ਸਾਡੇ ਚੈਨਲ ਨੂੰ ਸਪੋਰਟ ਕੀਤੀ ਆ, ਤੇ ਉਵੇਂ ਆਪਾਂ ਕੰਮ ਸ਼ੁਰੂ ਕਰਨ ਜਾ ਰਹੇ ਹਾਂ। ਤੇ ਪਲੀਜ਼ ਤੁਸੀਂ ਜ਼ਰੂਰ ਸਪੋਰਟ ਕਰਿਓ, ਵੱਧ ਤੋਂ ਵੱਧ ਸਪੋਰਟ ਕਰਿਓ, ਤੇ ਆਪਾਂ ਤੁਹਾਨੂੰ ਬਹੁਤ ਹੀ ਵਧੀਆ ਪ੍ਰਾਈਸ ਦੇ ਉੱਪਰ ਤੇ ਵਧੀਆ ਚੀਜ਼ ਆਪਾਂ ਤਸੱਲੀ ਦੇ ਨਾਲ ਤੁਹਾਨੂੰ ਭੇਜਾਂਗੇ। ਤੇ ਜ਼ਰੂਰ ਤੁਸੀਂ ਸਪੋਰਟ ਕਰਿਓ। ਤੇ ਬਾਕੀ ਜਿਹੜੇ ਆਪਾਂ ਨੂੰ ਦੇਖਦੇ ਇੰਨੇ ਟਾਈਮ ਤੋਂ, ਤੇ ਤੁਸੀਂ ਸਾਰੀ ਦੀਦੀ ਮੈਨੂੰ ਸਾਰੇ ਸਪੋਰਟ ਕਰੋ ਵੱਧ ਤੋਂ ਵੱਧ। ਤੇ ਮੈਂ ਤੁਹਾਡੇ ਵੀਡੀਓ ਲਾ ਦਿੰਨੀ ਆ, ਤੇ ਤੁਸੀਂ ਦੇਖ ਕੇ ਤੇ ਸਿਲੈਕਟ ਕਰਕੇ ਤੇ ਆਪਾਂ ਨੂੰ ਦੱਸ ਸਕਦੇ ਹੋ ਵੀ ਜਿਹੜਾ ਤੁਹਾਨੂੰ ਸੂਟ ਪਸੰਦ ਆ। ਤੇ ਠੀਕ ਹੈ ਜੀ, ਅੱਜ ਆਪਾਂ ਇੰਨੀ ਕੁ ਵੀਡੀਓ ਬਣਾਉਣੀ ਸੀ, ਤੇ ਆਪਾਂ ਤੁਹਾਨੂੰ ਅੱਗੇ ਸੂਟਾਂ ਸੂਟ ਦਿਖਾਉਣੇ ਆ। ਤੇ ਠੀਕ ਹੈ ਜੀ, ਦੇਖਦੇ ਆ ਫਿਰ ਆਜੋ ਸੂਟ। ਬਹੁਤ ਸੋਹਣੇ ਸੂਟ ਆ, ਮਲ cotton ਦੇ ਸੂਟ ਆ ਦੁਪੱਟੇ ਵਾਲੇ, ਤੇ ਖੁੱਲੇ ਡੁੱਲੇ ਦੁਪੱਟੇ ਆ, ਬਹੁਤ ਵਧੀਆ ਚੀਜ਼ ਆ। ਤੇ ਮੈਂ ਤਾਂ ਖੁਦ ਵੀ ਮਾੜੀ ਚੀਜ਼ ਮੈਨੂੰ ਪਸੰਦ ਨਹੀਂ ਆਉਂਦੀ, ਮੈਂ ਨਹੀਂ ਵੀ ਵਧੀਆ ਹੋਵੇ ਚੀਜ਼ ਜਿਹੜੀ ਵੀ ਹਰ ਕਿਸੇ ਨੂੰ ਵਧੀਆ ਲੱਗੇ, ਤੇ ਵਧੀਆ ਚੀਜ਼ ਆ, ਤੇ ਜ਼ਰੂਰ ਸਪੋਰਟ ਕਰਿਓ। ਤੇ ਠੀਕ ਹੈ ਜੀ, ਦੇਖੋ ਫਿਰ ਤੁਸੀਂ ਸੂਟ ਅੱਜ।